ਹਾਂਜੀ, ਵਾਰਦਾਤ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਬਾਤ ਤਾਂ ਅਸੀਂ ਸਰ ਬੈਠੇ ਹੋਏ ਸੀ ਇੱਥੇ ਦੋਨੋਂ ਜਣੇ।
ਜੀ।
ਤੇ ਇੱਧਰੋਂ ਮੋਟਰਸਾਈਕਲ ਤੇ ਆਏ ਦੋ ਜਣੇ ਸਵਾ ਕੁ ਤਿੰਨ ਵਜੇ।
ਠੀਕ ਹੈ।
ਤੇ ਆਂਦੇ ਸਾਡੇ ਲਾਗੇ ਮੋਟਰਸਾਈਕਲ ਖੜਾ ਕੀਤਾ ਉਹਨਾਂ ਨੇ, ਗ- ਗੰਨ ਕੱਢੀ ਤੇ ਸਾਡੇ ਤੇ ਰੱਖਤੀ ਤੇ ਮੈਨੂੰ ਕਹਿੰਦਾ ਜਿੰਨਾ ਕੈਸ਼ ਆਇਆ ਕੱਢ ਦੇ।
ਠੀਕ ਹੈ। ਅੱਛਾ ਜੀ।
ਮੈਂ ਕੈਸ਼ ਕੱਢ ਕੇ ਦੇਤਾ ਜੀ।
ਨਹੀਂ, ਮੋਟਰਸਾਈਕਲ ਤੇ ਜਿਹੜੇ ਸਵਾਰ ਸੀ, ਕਿੱਦਾਂ ਦਾ ਹੁਲੀਆ ਕਿਵੇਂ ਸੀ ਉਹਨਾਂ ਦਾ?
ਹੁਲੀਆ ਤਾਂ ਕੋਈ ਨਹੀਂ, ਉਹਨਾਂ ਮੂੰਹ ਵੱਲ ਭਿੱਟਦੇ ਸੀ ਸਰ ਸਾਰੇ।
ਮੂੰਹ ਲਪੇਟੇ ਸੀ?
ਹਾਂਜੀ।
ਸਰਦਾਰ ਸੀ ਕਿ ਮੋਨੇ?
ਮੋਨੇ ਸੀ ਦੋਨੋਂ ਸਰ।
ਠੀਕ ਹੈ, ਕਿੰਨਾ ਕੈਸ਼ ਲੈ ਗਏ?
ਕੈਸ਼ ਪੰਦਰਾਂ ਹਜ਼ਾਰ ਰੁਪਏ ਲੈ ਗਏ ਜੀ।
ਠੀਕ ਹੈ, ਤਿੰਨ ਵਜੇ ਦੀ ਦਿਨ ਦਿਨ ਦਿਹਾੜੇ ਸਵਾ ਤਿੰਨ ਵਜੇ ਦੀ
ਸਵਾ ਕੁ ਤਿੰਨ ਵਜੇ, ਹਾਂਜੀ। ਹਾਂਜੀ ਹਾਂਜੀ, ਤੇ ਇੱਧਰ ਨਡਾਲੇ ਵੱਲ ਨੂੰ ਚੱਲ ਗਏ।
ਨਡਾਲੇ ਵੱਲ ਨੂੰ ਚਲੇ ਗਏ।
ਹਾਂਜੀ।
ਨਡਾਲੇ ਸਾਈਡ ਤੇ ਵੀ ਕਾਫੀ ਵਾਰਦਾਤਾਂ ਕਰਕੇ ਗਏ ਨੇ।
ਹਾਂ, ਚਰਚਾ ਹੋਣ ਦੀ ਲੇਕਿਨ ਅਸੀਂ ਇੰਟਰਸਟਿੰਗ ਕਿਉਂਕਿ ਸਾਡਾ ਖੁਦ ਮ, ਰੰਗ ਉੱਡਿਆ, ਟੈਨਸ਼ਨ 'ਚ ਬਹੁਤ ਆਈ ਅੱਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਬਸ ਬੰਦੇ ਫੜੇ ਜਾਣ ਤੇ ਇਨਸਾਫ ਹੋਇਆ ਸਾਡੇ ਨਾਲ।
ਤੇ ਪੁਰਾਣਾ ਸ਼ਾਲਾ ਥਾਣੇ ਨੂੰ ਸ਼ਿਕਾਇਤ ਦਿੱਤੀ ਗਈ?
ਹਾਂਜੀ, ਕਰ ਕੱਲ੍ਹ ਹੀ ਦਿੱਤੀ, ਇਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕਰਤੀ ਦੀ ਹੈ ਜੀ।
ਠੀਕ ਹੈ, ਮੌਕਾ ਦੇਖ ਕੇ ਗਈ ਪੁਲਿਸ?
ਹਾਂਜੀ, ਮੌਕਾ ਦੇਖ ਕੇ ਗਈ ਜੀ।
ਠੀਕ ਹੈ ਜੀ, ਧੰਨਵਾਦ।